ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਸੂਬਾ ਕਮੇਟੀ ਦੀ ਮੀਟਿੰਗ ਹੋਈ ਹੈ। 24 ਮਈ ਦੀ ਇੱਕ ਵੱਡੀ ਨੌਜਵਾਨਾਂ ਦੀ ਦੇਸ਼ ਭਗਤ ਯਾਦਗਾਰ ਹਾਲ ਰੈਲੀ ਤੋਂ ਮਗਰੋਂ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਦੇ ਵਿੱਚ ਇੱਕ ਆਪਣੇ ਪ੍ਰਕਾਰ ਦਾ ਜੋਸ਼ ਆਇਆ ਹੈ ਤੇ ਨੌਜਵਾਨਾਂ ਨੇ ਰੁਜ਼ਗਾਰ ਦੇ ਮੁੱਦੇ ਦੇ ਉੱਪਰ, ਬੇਰੁਜ਼ਗਾਰੀ ਭੱਤੇ ਨੂੰ ਲੈਣ ਨੂੰ ਲੈ ਕੇ ਇੱਕ ਸੰਘਰਸ਼ ਲੜਨ ਦਾ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਤੈਅ ਕੀਤਾ ਹੈ। ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਲਏ ਗਏ ਆ, ਉਹ 'ਚ ਮੁੱਖ ਤੌਰ ਤੇ ਤਿੰਨ ਬੜੇ ਵੱਡੇ ਫੈਸਲੇ ਲਏ ਗਏ ਆ, ਜਿਨ੍ਹਾਂ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੇ ਉਹਦਾ ਸਾਰੇ ਕਾਰਕੁਨ ਜਿਹੜੇ ਆ ਐਕਟਿਵ ਹੋਣ ਤੇ ਤਕੜੇ ਹੋ ਕੇ ਇਹਨਾਂ ਐਕਸ਼ਨਾਂ ਨੂੰ ਸਿਰੇ ਚਾੜ੍ਹਨ, ਜਿਹਦੇ ਵਿੱਚੋਂ ਪਹਿਲਾ ਜਿਹੜਾ ਐਕਸ਼ਨ ਹੈ, 19 ਅਗਸਤ ਤੋਂ ਲੈ ਕੇ 23 ਅਗਸਤ ਤੱਕ ਜਿਹੜਾ ਪੰਜਾਬ ਸਰਕਾਰ ਨੂੰ ਚੋਣ ਵਾਅਦੇ ਯਾਦ ਕਰਾਉਣ ਦੇ ਲਈ ਤਹਿਸੀਲ ਹੈੱਡਕੁਆਟਰਾਂ ਤੇ ਜਿਹੜੇ ਹੈ ਐਸਡੀਐਮ ਦੇ ਰਾਹੀਂ ਸਰਕਾਰ ਨੂੰ ਜਿਹੜੇ ਯਾਦ ਪੱਤਰ ਭੇਜੇ ਜਾਣਗੇ। ਤੇ ਮੈਂ ਪੂਰੇ ਪੰਜਾਬ ਭਰ ਦੇ ਸਾਰੇ ਨੌਜਵਾਨਾਂ ਨੂੰ ਤਹਿਸੀਲ ਕਮੇਟੀ ਹੈੱਡਕੁਆਟਰਾਂ ਤੇ ਯਾਦ ਪੱਤਰ ਦੇਣ ਦਾ ਜਿਹੜਾ ਹੈ ਸੁਨੇਹਾ ਦਿੰਦਾ ਵੀ ਇਹਨੂੰ ਜ਼ਰੂਰ ਥੱਲੇ ਤੱਕ ਲਾਗੂ ਕੀਤਾ ਜਾਵੇ। ਉਹਦੇ ਤੋਂ ਬਾਅਦ ਤਹਿਸੀਲਾਂ ਦੇ ਅਜਲਾਸਾਂ ਨੂੰ 27 ਸਤੰਬਰ ਤੱਕ ਕੰਪਲੀਟ ਕਰਨ ਦਾ ਜਿਹੜਾ ਹੈ ਅਸੀਂ ਆਖਰੀ ਤਰੀਕ ਜਿਹੜੀ ਤੈਅ ਕੀਤੀ ਹੈ ਵੀ ਪੂਰੇ ਪੰਜਾਬ ਭਰ ਦੀ ਸਾਰੀਆਂ ਤਹਿਸੀਲ ਕਮੇਟੀਆਂ ਦੇ ਅਜਲਾਸ ਹੈ ਜਿਹੜੇ ਹੈ ਉਹ 27 ਸਤੰਬਰ ਤੱਕ ਕੰਪਲੀਟ ਕਰ ਲਏ ਜਾਣ, ਤਾਂ ਕਿ ਜਿਹੜਾ ਹੈ ਜਥੇਬੰਦਕ ਕਾਰਜ ਸਮੇਂ ਸਿਰ ਪੂਰਾ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਜਥੇਬੰਦ ਕਰਕੇ ਅਗਲੇ ਜਿਹੜੇ ਹੈ ਸੂਬੇ ਦੀ ਕਮੇਟੀ ਜਾਂ ਸੂਬੇ ਦੇ ਅਗਲੇ ਪ੍ਰੋਗਰਾਮ ਜਿਹੜੇ ਆ ਉਹ ਬਣਾਏ ਜਾ ਸਕਣ। ਤੇ ਸੰਘਰਸ਼ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਗੱਲ ਕਰੀਏ ਵੀ 2022 ਦੇ ਵਿੱਚ ਵਾਅਦੇ ਕਰਕੇ ਪੰਜਾਬ ਦੀ ਸਰਕਾਰ ਆਈ ਹੈ ਤੇ ਭਗਵੰਤ ਮਾਨ ਨੇ ਕਿਹਾ ਵੀ ਮੇਰਾ ਹਰਾ ਪੈਨ, ਜਦੋਂ ਸਹੁੰ ਚੁੱਕਦੇ ਸਾਰ ਹੀ ਵੀ ਮੇਰਾ ਹਰਾ ਪੈਨ ਚੱਲਦੇ ਪੰਜਾਬ ਦੇ ਨੌਜਵਾਨਾਂ ਦੇ ਲਈ ਚੱਲੂਗਾ, ਹਰ ਨੌਜਵਾਨ ਨੂੰ ਜਿਹੜਾ ਹੈ ਪੱਕੇ ਰੁਜ਼ਗਾਰ ਦਾ ਮੈਂ ਪ੍ਰਬੰਧ ਕਰੂੰਗਾ। 3, 3.25 ਸਾਲ, 3.5 ਸਾਲ ਬੀਤ ਜਾਣ ਤੋਂ ਬਾਅਦ ਅਜੇ ਤੱਕ ਵੀ ਜਿਹੜਾ ਆ ਪ੍ਰੋਪਰ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਪੱਕੇ ਰੁਜ਼ਗਾਰ ਦਾ ਮੂੰਹ ਦੇਖਣ ਨੂੰ ਨਹੀਂ ਮਿਲ ਰਿਹਾ। ਅੱਜ ਵੀ ਪੰਜਾਬ ਦੇ ਨੌਜਵਾਨ ਜਿਹੜੇ ਰੁਜ਼ਗਾਰ ਮੰਗਦੇ ਥਾਂ ਥਾਂ ਲਾਠੀਆਂ ਖਾ ਰਹੇ ਆ ਤੇ ਪੰਜਾਬ ਸਰਕਾਰ ਇੱਧਰ ਨੂੰ ਧਿਆਨ ਨਹੀਂ ਦੇ ਰਹੀ। ਤਾਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਇਹ ਤੈਅ ਕੀਤਾ ਹੈ, 28 ਸਤੰਬਰ ਤੋਂ ਲਗਾਤਾਰ ਮੋਰਚਾ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਲਗਾਇਆ ਜਾਏਗਾ, ਜਿਸ ਧਰਤੀ ਦੇ ਉੱਪਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਉਹ ਧਰਤੀ, ਜਿਸ ਧਰਤੀ ਦੇ ਉੱਪਰ ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਸਹੁੰ ਖਾ ਕੇ ਐਲਾਨ ਕੀਤਾ ਸੀਗਾ ਵੀ ਅਸੀਂ ਰੁਜ਼ਗਾਰ ਦੇਵਾਂਗੇ ਹਰ ਨੌਜਵਾਨ ਨੂੰ। ਪਰ ਇਹ ਗੱਲ ਨੂੰ ਯਾਦ ਕਰਾਉਂਦਿਆਂ ਹੋਇਆਂ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਵੀ 28 ਸਤੰਬਰ ਨੂੰ ਵੱਡਾ ਮੋਰਚਾ ਜਿਹੜਾ ਲਾਣ ਅਸੀਂ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਜਾ ਰਹੇ ਹਾਂ ਤੇ ਲਗਾਤਾਰ ਮੋਰਚਾ ਇਹ ਚੱਲੂਗਾ। ਇਹਦੀ ਤਿਆਰੀ ਅੱਜ ਤੋਂ ਹੀ ਸ਼ੁਰੂ ਕਰ ਦਿੱਤੀ ਜਾਊਗੀ ਤੇ ਸੂਬਾ ਕਮੇਟੀ ਦਾ ਜਿਹੜਾ ਫੈਸਲਾ ਹੈ ਤੁਹਾਡੇ ਨਾਲ ਅਸੀਂ ਸਾਂਝਾ ਕਰ ਦਿੱਤਾ ਤੇ ਇਹਦੇ ਲਈ ਪੂਰੀ ਸੂਬਾ ਕਮੇਟੀ, ਥੱਲੇ ਦੀ ਜ਼ਿਲ੍ਹੇ ਤੇ ਤਹਿਸੀਲ ਦੀ ਕਮੇਟੀਆਂ ਅੱਜ ਤੋਂ ਹੀ ਕੰਮ ਕਰਨਾ ਸ਼ੁਰੂ ਕਰ ਦੇਣ ਵੀ 28 ਸਤੰਬਰ ਤੋਂ ਲਗਾਤਾਰ ਰੁਜ਼ਗਾਰ ਦੀ ਪ੍ਰਾਪਤੀ, ਬੇਰੁਜ਼ਗਾਰੀ ਭੱਤੇ ਦੀ ਪ੍ਰਾਪਤੀ ਨੂੰ ਲੈ ਕੇ ਪੱਕਾ ਮੋਰਚਾ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਦੇ ਉੱਪਰ ਜਿਹੜਾ ਹੈ ਉਹ ਲਗਾਉਣ ਜਾ ਰਹੀ ਹੈ। ਇਹ ਤਿੰਨ ਫੈਸਲੇ ਜਿਹੜੇ ਆ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਸੂਬਾ ਕਮੇਟੀ ਨੇ ਕੀਤੇ ਹੈ ਤੇ ਫੈਸਲੇ ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਮੇਰੇ ਨਾਲ ਹੀ ਸਾਡੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਪ੍ਰਧਾਨ ਮਨਜਿੰਦਰ ਸਿੰਘ ਢੇਸੀ ਜੀ ਬੈਠੇ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਤਿੰਨਾਂ ਫੈਸਲਿਆਂ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਸੱਦਾ ਦੇਣ, ਤਾਂ ਕਿ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਰੁਜ਼ਗਾਰ ਦੀ ਪ੍ਰਾਪਤੀ ਨੂੰ ਲੈ ਕੇ, ਬੇਰੁਜ਼ਗਾਰੀ ਭੱਤੇ ਦੀ ਪ੍ਰਾਪਤੀ ਨੂੰ ਲੈ ਕੇ ਜਿਹੜਾ ਹੈ ਇਸ ਸੰਘਰਸ਼ ਦੇ ਵਿੱਚ ਤਕੜਾ ਯੋਗਦਾਨ ਪਾਉਣ, ਤਾਂ ਨੌਜਵਾਨ ਜਿਹੜੇ ਹੈ 28 ਸਤੰਬਰ ਤੋਂ ਹੀ ਜਿਹੜਾ ਹੈ ਖਟਕੜ ਕਲਾਂ ਦੀ ਧਰਤੀ ਦੇ ਵੱਲ ਨੂੰ, ਭਗਤ ਸਿੰਘ ਦੀ ਧਰਤੀ ਦੇ ਵੱਲ ਨੂੰ ਜਿਹੜਾ ਹੈ ਉਹ ਤੁਰਨ ਦਾ ਜਿਹੜਾ ਫੈਸਲਾ ਕਰਨ, ਤਾਂ ਕਿ ਰੁਜ਼ਗਾਰ ਦੀ ਪ੍ਰਾਪਤੀ ਕਰਾਈ ਜਾ ਸਕੇ। ਮਨਜਿੰਦਰ ਸਿੰਘ ਢੇਸੀ ਜੀ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੀ ਜਿਹੜੀ ਆ ਉਹ ਸੂਬਾ ਕਮੇਟੀ ਦੀ ਜਿਹੜੀ ਮੀਟਿੰਗ ਕੀਤੀ ਆ, ਜਿਹਦੇ ਵਿੱਚ ਪਿਛਲੇ ਕੰਮਾਂ ਦਾ ਰਿਵਿਊ ਕਰਨ ਉਪਰੰਤ ਆਉਣ ਵਾਲੇ ਸਮੇਂ ਵਾਸਤੇ ਜਿਹੜੇ ਕੁਝ ਕੰਮ ਕੱਢੇ ਆ, ਜਿਨ੍ਹਾਂ ਬਾਰੇ ਸਾਥੀ ਨੇ ਤੁਹਾਡੇ ਨਾਲ ਗੱਲ ਕੀਤੀ ਆ, ਵੀ ਉਹਦੇ ਵਾਸਤੇ ਜਿਹੜਾ ਆ ਵੀ ਜਿੱਦਾਂ ਹਰ ਸਾਲ ਅਸੀਂ ਸ਼ਹੀਦ ਭਗਤ ਸਿੰਘ ਦਾ ਜਿਹੜਾ ਆ ਉਹ ਜਨਮ ਦਿਨ ਬੜੀ ਉਤਸ਼ਾਹ ਦੇ ਨਾਲ ਉਹਨਾਂ ਦੇ ਆਪਣੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਮਨਾਉਣ ਜਾਂਦੇ ਆ, ਠੀਕ ਇਸੇ ਤਰ੍ਹਾਂ ਇਸ ਸਾਲ ਵੀ ਜਿਹੜਾ ਆ ਉਹ ਸੂਬੇ ਦੇ ਵਿੱਚ ਪਾਸ ਹੋਇਆ ਆ ਕਿ ਸ਼ਹੀਦ ਭਗਤ ਸਿੰਘ ਦੇ ਜਿਹੜਾ ਆ ਉਹ ਜਨਮ ਦਿਨ ਨੂੰ ਸਮਰਪਿਤ ਜਿਹੜਾ ਆ ਇਸ ਵਾਰ ਵੀ ਜਿਹੜਾ ਆ ਪੂਰੇ ਜ਼ਿਲ੍ਹੇ ਜਲੰਧਰ ਦੇ ਤੋਂ ਜਿਹੜੇ ਆ ਉਹ ਹਰ ਵਾਰ ਦੀ ਤਰ੍ਹਾਂ ਨੌਜਵਾਨ ਜਿਹੜੇ ਆ ਆਪੋ ਆਪਣੇ ਜਿਹੜੇ ਆ ਮੋਟਰਸਾਈਕਲਾਂ ਦੇ ਉੱਤੇ ਜਿਹੜਾ ਆ ਉਹ ਤਿਆਰੀ ਕਰਕੇ ਪੂਰੀ ਜਿਹੜਾ ਮਾਰਚ ਕਰਨਗੇ। ਉਸ ਮਾਰਚ ਕਰਨ ਤੋਂ ਬਾਅਦ ਜਿਹੜੀ ਪਿਛਲੇ ਸਮੇਂ ਦੇ ਅੰਦਰ ਨਵੀਂ ਸਰਕਾਰ ਜਿਹੜੀ ਆ, ਜਿਹਨੂੰ ਲਗਭਗ 3.5 ਸਾਲ ਹੋ ਗਏ ਆ ਆਪਣੇ ਕਾਰਜਕਾਲ ਦੇ ਦੌਰਾਨ, ਜਿਹਨੇ ਨੌਜਵਾਨਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਨੌਜਵਾਨੋ ਆਓ ਸਾਨੂੰ ਵੋਟਾਂ ਪਾ ਦਿਓ, ਅਸੀਂ ਹਰ ਇੱਕ ਨੌਜਵਾਨ ਨੂੰ ਜਿਹੜੀ ਉਹ ਸਰਕਾਰੀ ਨੌਕਰੀ, ਜੇ ਅਸੀਂ ਕਿਸੇ ਨੌਜਵਾਨ ਨੂੰ ਉਹ ਸਰਕਾਰੀ ਨੌਕਰੀ ਨਾ ਦੇ ਸਕੇ ਤਾਂ ਉਹਨੂੰ ਜਿਹੜਾ ਆ ਘੱਟੋ ਘੱਟ ਉਹਦਾ ਜਿਹੜਾ ਬੇਰੁਜ਼ਗਾਰੀ ਦਾ ਜਿਹੜਾ ਗੁਜ਼ਾਰਾ ਭੱਤਾ ਆ ਉਹ ਜਿਹੜਾ 2500 ਰੁਪਈਆ ਉਹ ਦੇਵਾਂਗੇ। ਉਹਦੇ ਨਾਲ ਨਾਲ ਜਿਹੜਾ ਆ ਉਹਨਾਂ ਨੇ ਸਭ ਤੋਂ ਵੱਡਾ ਜਿਹੜਾ ਆ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਵੱਡਾ ਮੁੱਦਾ ਜਿਹੜਾ ਆ ਪੂਰੇ ਪੰਜਾਬ ਦੇ ਅੰਦਰ ਬਣਿਆ ਆ, ਜਿਹੜਾ ਨਸ਼ਿਆਂ ਦੀ ਜਿਹੜੀ ਆ ਉਹ ਦਲਦਲ ਜਿਹੜਾ ਪੰਜਾਬ ਬਣਦਾ ਜਾ ਰਿਹਾ ਆ, ਉਹਦੇ ਉੱਤੇ ਕਈ ਸੱਭਿਆਚਾਰ ਤੋਂ ਲੈ ਕੇ ਜਿਹੜੀਆਂ ਬਹੁਤ ਸਾਰੀਆਂ ਕੁਰੀਤੀਆਂ ਜਿਹੜੀਆਂ ਸਾਡੇ ਸਮਾਜ ਦੇ ਅੰਦਰ ਜਿਹੜੀਆਂ ਨਸ਼ੇ ਦੇ ਨਾਲ ਫੈਲ ਚੁੱਕੀਆਂ ਆ, ਉਹ ਦੂਰ ਕਰਨ ਦੇ ਵਾਸਤੇ ਜਿਹੜੀ ਇਸ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਵੀ ਨੌਜਵਾਨੋ ਆਓ ਵੋਟਾਂ ਪਾ ਦਿਓ, ਵੀ ਜਿਸ ਦਿਨ ਸਾਡੀ ਸਰਕਾਰ ਬਣ ਗਈ ਅਸੀਂ ਆਉਣ ਵਾਲੇ 3 ਮਹੀਨਿਆਂ ਦੇ ਵਿੱਚ, ਪਹਿਲੇ 3 ਮਹੀਨਿਆਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰ ਦਿਆਂਗੇ। ਪਰ ਅੱਜ 3.5 ਸਾਲ ਬੀਤ ਜਾਣ ਦੇ ਬਾਅਦ ਜਦੋਂ ਸਰਕਾਰ ਨੂੰ ਯਾਦ ਆਇਆ ਤਾਂ ਉਹਨਾਂ ਨੇ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਨਾਂ ਹੇਠ ਇੱਕ ਡਰਾਮਾ ਸ਼ੁਰੂ ਕੀਤਾ ਹੈ, ਜਿਹਦੀ ਕੜੀ ਦੇ ਤਹਿਤ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਪਿਛਲੇ ਸਮੇਂ ਦੇ ਅੰਦਰ ਜਿਹੜੇ ਸਰਕਾਰ ਦੇ ਆਪਣੇ ਅੰਕੜੇ ਆ ਵੀ 15,000 ਦੇ ਤਕਰੀਬਨ ਜਿਹੜੇ ਲਗਭਗ ਜਿਹੜੇ ਸਮਗਲਰ ਜਿਹੜੇ ਅਸੀਂ ਜੇਲ੍ਹਾਂ ਦੇ ਅੰਦਰ ਜਿਹੜੇ ਆ ਉਹ ਸੁੱਟ ਦਿੱਤੇ ਆ। ਪਰ ਉਹਨਾਂ ਦੇ ਨਾਲ ਜਿਹੜੀ ਵੱਡੀ ਚਿੰਤਾ ਵਾਲੀ ਗੱਲ ਆ ਵੀ ਜਿਹੜੇ ਸਮਗਲਰ ਜਿਹੜੇ ਜੇਲ੍ਹਾਂ ਦੇ ਅੰਦਰ ਸੁੱਟ ਦਿੱਤੇ ਆ, ਪਰ ਉਸ ਨਸ਼ੇ ਦੇ ਰਾਹੀਂ ਜਿਹੜੇ ਆਦੀ ਪੂਰੇ ਪੰਜਾਬ ਦੇ ਨੌਜਵਾਨ ਆ, ਅੱਜ ਇਹ ਸਭਾ ਮੰਗ ਕਰਦੀ ਆ ਕਿ ਉਹਨਾਂ ਦੇ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ 'ਚ ਆ ਗਏ ਸੀ, ਉਸ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੌਜਵਾਨਾਂ ਦੇ ਵਾਸਤੇ ਕਿਹੜਾ ਉਹਨਾਂ ਨੇ ਪ੍ਰਬੰਧ ਕੀਤਾ ਆ, ਕਿਹੋ ਜਿਹੀ ਉਹਨਾਂ ਦੇ ਵਾਸਤੇ ਡਾਕਟਰੀ ਸਹਾਇਤਾ ਦਾ ਪ੍ਰਬੰਧ ਕੀਤਾ ਆ, ਜਾਂ ਉਹਨਾਂ ਵਾਸਤੇ ਕਿਹੜਾ ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕੀਤਾ। ਕਹਿਣ ਤੋਂ ਭਾਵ ਕਿ ਮੁੜ ਵਸੇਵੇਂ ਦਾ ਪ੍ਰਬੰਧ ਜਿਹੜਾ ਆ, ਉਹ ਇੱਕ ਵੱਡੀ ਚਿੰਤਾ ਸੀ। ਪਰ ਜਿਹੜਾ ਪੰਜਾਬ ਸਰਕਾਰ ਨੇ ਇੱਕ ਜਿਹੜਾ ਆ ਯੁੱਧ ਨਸ਼ਿਆਂ ਵਿਰੁੱਧ ਨਾਂ ਦੇ ਹੇਠ ਇੱਕ ਪਾਲਿਸੀ ਬਣਾ ਕੇ ਜਿਹੜਾ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦਾ ਜਿਹੜਾ ਕਾਰਜ ਕੀਤਾ ਆ, ਉਹਦੇ ਨਾਲ ਹੀ ਜਿਹੜੀਆਂ ਵੱਡੀਆਂ ਤਾਕਤਾਂ ਆ, ਅੱਜ ਕਾਰਪੋਰੇਟ ਸਿਸਟਮ ਜਿਹੜਾ ਆ, ਉਹ ਅੱਜ ਸਾਡੀ ਸਿੱਖਿਆ ਨੀਤੀ ਦੇ ਉੱਤੇ ਜਿਹੜਾ ਆ, ਉਹ ਕਾਬਜ਼ਕਾਰ ਹੋ ਰਿਹਾ ਆ। ਉਹਦੇ ਵਾਸਤੇ ਚਾਹੇ ਕੇਂਦਰ ਦੀ ਸਰਕਾਰ ਆ ਜਿਹਨੇ ਨਵੀਂ ਸਿੱਖਿਆ ਨੀਤੀ ਲਿਆਂਦੀ ਆ, ਉਸ ਤੋਂ ਬਾਅਦ ਜਿਹੜਾ ਪੰਜਾਬ ਦਾ ਜਿਹੜਾ ਆ ਉਹ ਕੈਬਨਿਟ ਮਿਨਿਸਟਰ ਆ ਹਰਪਾਲ ਚੀਮਾ ਜੀ, ਉਹ ਬੜੇ ਦਾਅਵੇ ਕਰਦੇ ਆ ਵੀ ਅਸੀਂ ਕੇਰਲਾ ਨੂੰ ਕੱਟ ਕੇ ਅਸੀਂ ਅੱਜ ਪਹਿਲੇ ਨੰਬਰ ਦੇ ਉੱਤੇ ਜਿਹੜਾ ਆ ਪੰਜਾਬ ਦੀ ਸਿੱਖਿਆ ਨੂੰ ਜਿਹੜਾ ਅਸੀਂ ਲੈ ਆਂਦਾ ਆ। ਪਰ ਉਹਦੀਆਂ ਜਿਹੜੀਆਂ ਤੁਸੀਂ ਜ਼ਮੀਨੀ ਹਕੀਕਤਾਂ ਤੁਸੀਂ ਜਾਣ ਸਕਦੇ ਹੋ ਕਿ ਜੇਕਰ ਅੱਜ ਸਾਡੇ ਬੱਚਿਆਂ ਨੇ ਕਿਤੇ ਸਿੱਖਿਆ ਨੂੰ ਕਿਤੇ ਲੈਣ ਵਾਸਤੇ ਕਿਤੇ ਸਕੂਲਾਂ ਕਾਲਜਾਂ ਜਾਣਾ ਹੋਵੇ ਤਾਂ 6-6 ਮਹੀਨਿਆਂ ਦੀ ਜਿਹੜੀ ਉਹ ਲੱਖਾਂ ਭਰ ਦੀ ਜਿਹੜੀ ਫੀਸ ਆ, ਉਹ ਜਿਹੜੇ ਸਾਡੇ ਨੌਜਵਾਨ ਫਿਰ ਭਰ ਨਹੀਂ ਸਕਦੇ। ਇਹ ਜਿਹੜੇ ਵਿਦਿਆਰਥੀਆਂ ਦੇ ਜੀਵਨ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ, ਇਹਦਾ ਹਿਸਾਬ ਲੈਣ ਲਈ ਜਾਂ ਜਿਹੜੀਆਂ ਸਿਹਤ ਸਹੂਲਤਾਂ ਦਾ ਜਿਹੜਾ ਖਿਲਵਾੜ ਆ, ਜਿਹੜਾ ਨਸ਼ੇ ਦੇ ਰਾਹੀਂ ਜਾਂ ਪੰਜਾਬ ਦੀ ਜਿਹੜੀਆਂ ਆ ਉਹ ਖਾਣ ਵਾਲੀਆਂ ਜਿਹੜੀਆਂ ਚੀਜ਼ਾਂ ਦੇ ਅੰਦਰ ਮਿਲਾਵਟ ਦੀਆਂ ਗੱਲਾਂ ਆ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜੀ ਆ ਜਿਸ ਭਗਵੰਤ ਮਾਨ ਨੇ ਐਲਾਨ ਕੀਤਾ ਸੀ ਖਟਕੜ ਕਲਾਂ ਦੀ ਧਰਤੀ ਤੋਂ ਕਿ ਆਓ ਨੌਜਵਾਨੋ, ਵੋਟਾਂ ਪਾ ਕੇ ਮੈਨੂੰ ਤੁਸੀਂ ਮੁੱਖ ਮੰਤਰੀ ਬਣਾ ਦਿਓ, ਮੈਂ ਇਹਨਾਂ ਸਾਰੀਆਂ ਮਸਲਿਆਂ ਦਾ ਹੱਲ ਜਿਹੜਾ ਕਰ ਦਿਆਂਗਾ। ਪਰ ਅੱਜ 3.5 ਸਾਲ ਬੀਤਣ ਤੋਂ ਬਾਅਦ ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਅੱਜ ਬੈਠ ਕੇ ਇੱਥੇ ਤਹੱਈਆ ਕੀਤਾ ਆ ਕਿ ਇਹਨਾਂ ਨੌਜਵਾਨਾਂ ਦੀ ਜਿਹੜੀ ਜ਼ਿੰਦਗੀ ਨਾਲ ਖਿਲਵਾੜ ਕਰਨ ਵਾਲੀ ਇਹ ਸਰਕਾਰ ਆ, ਉਹਦੇ ਖਿਲਾਫ ਜਿਹੜਾ ਆ ਇੱਕ ਪੱਕਾ ਮੋਰਚਾ ਜਿਹੜਾ ਆ 28 ਸਤੰਬਰ ਤੋਂ ਜਿਹੜੇ ਨੌਜਵਾਨ ਆ ਜਿੱਥੇ ਭਗਤ ਸਿੰਘ ਦੇ ਜਨਮ ਦਿਨ ਦੇ ਉੱਤੇ ਉਹਨੂੰ ਸਿਜਦਾ ਕਰਨਗੇ, ਉੱਥੇ ਜਿਹੜਾ ਉਹਨਾਂ ਅਹਿਦ ਕੀਤਾ ਸੀ ਪਿਛਲੇ ਸਾਲਾਂ ਦੇ ਦਰਮਿਆਨ ਕਿ ਭਗਤ ਸਿੰਘ ਦੀ ਵਿਚਾਰਧਾਰਾ ਤੇ ਚੱਲਦਿਆਂ, ਅੱਜ ਉਸ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਜਿਹੜਾ ਪੱਕਾ ਮੋਰਚਾ ਜਿਹੜਾ ਨੌਜਵਾਨਾਂ ਦੇ ਮਸਲਿਆਂ ਨੂੰ ਲੈ ਕੇ ਜਿਹੜੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਉਹ ਲਗਾਉਣ ਜਾ ਰਹੀ ਆ। ਆਓ ਨੌਜਵਾਨੋ, ਹੋਵੋ ਇਕੱਠੇ। ਅੱਜ ਪੰਜਾਬ ਨੂੰ ਲੋੜ ਆ, ਅੱਜ ਜਵਾਨੀ ਨੂੰ ਬਚਾਉਣ ਦੀ ਲੋੜ ਆ। ਇਸ ਕਰਕੇ ਅਸੀਂ ਹਰ ਇੱਕ ਪਾਰਟੀਆਂ ਦੇ ਜਿਹੜੀ ਅਪੀਲ ਕਰਦੇ ਹਾਂ, ਹਰ ਇੱਕ ਨੌਜਵਾਨ ਨੂੰ ਅਪੀਲ ਕਰਦੇ ਹਾਂ, ਉਹਨਾਂ ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿਹੜੀ ਆ ਉਹ ਮੋਹਰੇ ਹੋ ਕੇ ਜਿਹੜਾ ਨੌਜਵਾਨਾਂ ਲਈ ਜਿਹੜਾ ਰੁਜ਼ਗਾਰ ਦਾ ਤੇ ਜਿਹੜੇ ਹੋਰ ਨੌਜਵਾਨਾਂ ਦੇ ਮਸਲਿਆਂ ਲੈ ਕੇ ਜਿਹੜਾ 28 ਸਤੰਬਰ ਤੋਂ ਜਿਹੜਾ ਲਗਾਤਾਰਤਾ ਦਾ ਜਿਹੜਾ ਆ ਮੋਰਚਾ ਲਾਉਣ ਜਾ ਰਹੀ ਆ। ਆਓ ਨੌਜਵਾਨੋ, ਆਪਣਾ ਜਿਹੜੇ ਆ ਨਿਰਾਸ਼ਾ ਚੋਂ ਨਿਕਲ ਕੇ ਇੱਕ ਬਦਲਵਾਂ ਹੱਲ ਜਿਹੜਾ ਪ੍ਰਬੰਧ ਲੱਭੀਏ ਤੇ ਮੁੱਖ ਮੰਤਰੀ ਤੋਂ ਜਿਹੜਾ ਹਰੇ ਪੈਨ ਦਾ ਜਵਾਬ ਲਈਏ। ਬਹੁਤ ਬਹੁਤ ਧੰਨਵਾਦ।